ਸਤਿ ਸ਼੍ਰੀ ਅਕਾਲ। ਅੱਜ ਦੀਆਂ ਅਹਿਮ ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ Tiwana Radio ਦੇ ਸਤਿਕਾਰਤ ਸਰੋਤਿਆਂ ਦਾ Parminder Singh Tiwana ਵੱਲੋਂ ਸਵਾਗਤ। ਰਾਹੁਲ ਗਾਂਧੀ ਨੇ RSS ਤੋਂ ਆਪਣੀ ਜਾਨ ਨੂੰ ਖਤਰਾ ਦੱਸਿਆ। ਦਿੱਲੀ ਦੇ ਕੁੱਤੇ ਫਿਰ ਬਾਜ਼ੀ ਮਾਰ ਗਏ ਨੇ। ਪਾਕਿਸਤਾਨ ਨੇ ਭਾਰਤ ਨੂੰ ਲਗਾਤਾਰ ਧਮਕੀਆਂ ਦੇਣ ਦਾ ਸਿਲਸਿਲਾ ਸ਼ੁਰੂ ਕੀਤਾ ਹੋਇਆ। ਉਧਰੋਂ ਪੰਜਾਬੀ ਗਾਇਕ ਦਲਜੀਤ ਦੋਸਾਂਝ ਨੇ ਲੂਮੀਨਾਟੀਆਂ ਨਾਲ ਆਪਣੇ ਕਿਸੇ ਵੀ ਕਿਸਮ ਦੇ ਸਬੰਧਾਂ ਤੋਂ ਇਨਕਾਰ ਕੀਤਾ। ਆਮ ਆਦਮੀ ਪਾਰਟੀ ਦੀ ਇੱਕ MLA ਦਾ ਅਮਰੀਕਾ ਤੋਂ ਆਉਂਦਿਆਂ ਹਾਦਸਾ ਹੋਇਆ, ਜਿਸ ਦੌਰਾਨ ਲੋਕਾਂ ਨੇ ਇਸ ਮੁਤੱਲਕ ਉਸ 'ਤੇ ਸੋਸ਼ਲ ਮੀਡੀਆ 'ਤੇ ਬੜੇ ਭੱਦੇ ਕਮੈਂਟ ਕੀਤੇ। ਪਾਕਿਸਤਾਨ ਦੀ ਤਰਫੋਂ ਬੀਤੇ ਦਿਨਾਂ ਤੋਂ ਲਗਾਤਾਰ ਧਮਕੀਆਂ ਆ ਰਹੀਆਂ ਨੇ। ਇਸੇ ਦੌਰਾਨ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ ਆਖਿਆ ਕਿ ਦੁਸ਼ਮਣ ਇੱਕ ਬੂੰਦ ਪਾਣੀ ਦੀ ਵੀ ਉਹਨਾਂ ਦੀ ਖੋਹ ਨਹੀਂ ਸਕਦਾ। ਜ਼ਿਕਰ ਖਾਸ ਹੈ ਕਿ ਭਾਰਤ ਵੱਲੋਂ ਜਲ ਸਿੰਧੂ ਸਮਝੌਤਾ ਰੱਦ ਕਰਨ ਦੀ ਬਿਨਾਹ 'ਤੇ ਪਾਕਿਸਤਾਨ ਦੀ ਤਰਫੋਂ ਇਸ ਤਰ੍ਹਾਂ ਦੀਆਂ ਲਗਾਤਾਰ ਧਮਕੀਆਂ ਆ ਰਹੀਆਂ ਨੇ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨੇ ਕਿਹਾ ਕਿ ਉਹ ਭਾਰਤ ਨੂੰ ਅਜਿਹਾ ਸਬਕ ਸਿਖਾਉਣਗੇ ਕਿ ਜ਼ਿੰਦਗੀ ਭਰ ਉਹਨਾਂ ਨੂੰ ਯਾਦ ਰਹੇਗਾ। 48 ਘੰਟੇ ਦੇ ਵਿੱਚ ਲਗਾਤਾਰ ਤਿੰਨ ਪਾਕਿਸਤਾਨੀ ਨੇਤਾਵਾਂ ਨੇ ਭਾਰਤ ਨੂੰ ਇਸ ਤਰ੍ਹਾਂ ਧਮਕਾਇਆ। ਪਾਕਿਸਤਾਨ ਦੇ ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ ਨੇ ਸਿੰਧੂ ਜਲ ਸੰਧੀ ਨੂੰ ਰੱਦ ਕਰਨ 'ਤੇ ਭਾਰਤ ਨੂੰ ਧਮਕੀ ਦਿੱਤੀ ਹੈ ਤੇ ਮੰਗਲਵਾਰ ਨੂੰ ਰਾਜਧਾਨੀ ਇਸਲਾਮਾਬਾਦ ਦੇ ਇੱਕ ਹੋਏ ਪ੍ਰੋਗਰਾਮ ਦੇ ਵਿੱਚ ਸ਼ਾਹਬਾਜ਼ ਸ਼ਰੀਫ ਨੇ ਆਖਿਆ ਕਿ ਦੁਸ਼ਮਣ ਪਾਕਿਸਤਾਨ ਦੀ ਇੱਕ ਬੂੰਦ ਪਾਣੀ ਵੀ ਨਹੀਂ ਖੋਹ ਸਕਦਾ। ਅਸੀਂ ਆਪਣੇ ਪਾਣੀ ਨੂੰ ਰੋਕੇ ਜਾਣ ਤੋਂ ਕਿਸੇ ਵੀ ਤਰ੍ਹਾਂ ਬਰਦਾਸ਼ਤ ਨਹੀਂ ਕਰਾਂਗੇ। ਅਗਰ ਉਹ ਅਜਿਹਾ ਕਰਨ ਦੀ ਕੋਸ਼ਿਸ਼ ਕਰਦੇ ਨੇ ਤਾਂ ਪਾਕਿਸਤਾਨ ਉਹਨਾਂ ਨੂੰ ਅਜਿਹਾ ਸਬਕ ਸਿਖਾਏਗਾ ਕਿ ਉਹ ਜ਼ਿੰਦਗੀ ਭਰ ਨਹੀਂ ਭੁੱਲਣਗੇ। ਸ਼ਾਹਬਾਜ਼ ਸ਼ਰੀਫ ਤੋਂ ਪਹਿਲਾਂ ਪਾਕਿਸਤਾਨ ਦੇ ਸਾਬਕਾ ਵਿਦੇਸ਼ ਮੰਤਰੀ ਬਿਲਾਵਲ ਭੱਟੀ ਨੇ ਵੀ ਭਾਰਤ ਨੂੰ ਯੁੱਧ ਦੀ ਧਮਕੀ ਦਿੱਤੀ ਸੀ ਤੇ ਸੋਮਵਾਰ ਨੂੰ ਆਪਣੇ ਇੱਕ ਬਿਆਨ ਦੇ ਵਿੱਚ ਬਿਲਾਵਲ ਭੱਟੀ ਨੇ ਆਖਿਆ ਸੀ ਕਿ ਅਗਰ ਭਾਰਤ ਨੇ ਸਿੰਧੂ ਜਲ ਸੰਧੀ ਨੂੰ ਰੱਦ ਕੀਤਾ, ਪਾਕਿਸਤਾਨ ਦਾ ਪਾਣੀ ਰੋਕਿਆ, ਤਾਂ ਪਾਕਿਸਤਾਨ ਦੇ ਕੋਲ ਜੰਗ ਤੋਂ ਇਲਾਵਾ ਕੋਈ ਰਸਤਾ ਨਹੀਂ ਬਚੇਗਾ। ਇਸ ਤੋਂ ਪਹਿਲਾਂ ਪਾਕਿਸਤਾਨੀ ਆਰਮੀ ਦੇ ਮੁਖੀ ਆਸਿਮ ਮੁਨੀਰ ਨੇ ਵੀ ਅਮਰੀਕਾ ਦੇ ਦੌਰੇ ਦੇ ਦੌਰਾਨ ਭਾਰਤ ਨੂੰ ਇਸ ਤਰ੍ਹਾਂ ਦੀਆਂ ਧਮਕੀਆਂ ਦਿੱਤੀਆਂ ਸੀ। ਜ਼ਿਕਰ ਖਾਸ ਹੈ ਕਿ ਇੱਕ ਪਾਸੇ ਜਿੱਥੇ ਭਾਰਤ ਦੀ ਸਰਕਾਰ ਵੋਟ ਚੋਰੀ ਜਾਂ ਵੋਟਾਂ ਸਿਲਸਿਲਿਆਂ ਦੇ ਕੱਟਣ ਦੇ SIR ਮਾਮਲੇ ਦੇ ਵਿੱਚ ਘਿਰੀ ਹੋਈ ਹੈ ਤੇ ਆਪੋਜੀਸ਼ਨ ਪਾਰਟੀ ਲਗਾਤਾਰ ਮੋਦੀ ਸਰਕਾਰ ਨੂੰ ਘੇਰ ਰਹੀ ਹੈ, ਇਸ ਦੌਰਾਨ ਭਾਰਤ ਦੀ ਸਥਿਤੀ ਇਸ ਤਰ੍ਹਾਂ ਦੀ ਬਣੀ ਹੋਈ ਹੈ, ਕਿਉਂਕਿ ਭਾਰਤ ਦੀ ਤਰਫੋਂ ਵੀ ਪਾਕਿਸਤਾਨ ਨਾਲ ਜੰਗ ਦੇ ਹਾਲਾਤਾਂ ਨੂੰ ਮੁੜ ਕੇ ਲੋਕਾਂ ਨੂੰ ਯਾਦ ਕਰਾਇਆ ਜਾ ਰਿਹਾ। ਤੇ ਉਧਰ ਰਾਹੁਲ ਗਾਂਧੀ ਨੇ ਸਾਵਰਕਰ ਦੇ ਮਾਮਲੇ ਦੇ ਵਿੱਚ ਟਿੱਪਣੀਆਂ ਕਰਨ ਦੇ ਚੱਲ ਰਹੇ ਇੱਕ ਮਾਨਹਾਨੀ ਦੇ ਕੇਸ ਦੇ ਵਿੱਚ ਪੂਨੇ ਦੀ ਅਦਾਲਤ ਵਿੱਚ ਆਖਿਆ ਕਿ ਨੱਥੂ ਰਾਮ ਗੋਡਸੇ ਦੇ ਵੰਸ਼ਜਾਂ ਤੋਂ ਉਹਨਾਂ ਦੀ ਸੁਰੱਖਿਆ ਕੀਤੀ ਜਾਵੇ। ਰਾਹੁਲ ਗਾਂਧੀ ਨੇ ਆਖਿਆ ਕਿ ਨੱਥੂ ਰਾਮ ਗੋਡਸੇ ਦੇ ਵਾਰਸਾਂ ਤੋਂ ਮੈਨੂੰ ਜਾਨ ਦਾ ਖਤਰਾ ਹੈ। ਪੂਨੇ ਦੀ ਇੱਕ ਅਦਾਲਤ ਦੇ ਵਿੱਚ ਸਾਵਰਕਰ ਦੇ ਮਾਨਹਾਨੀ ਮਾਮਲੇ ਦੇ ਦੌਰਾਨ ਉਹ ਪੇਸ਼ੀ ਭੁਗਤਣ ਗਏ, ਜਿਸ ਦੌਰਾਨ ਉਹਨਾਂ ਆਖਿਆ ਕਿ ਉਹਨਾਂ ਦੇ ਖਿਲਾਫ ਮਾਨਹਾਨੀ ਦੀ ਸ਼ਿਕਾਇਤ ਕਰਨ ਵਾਲੇ ਨੱਥੂ ਰਾਮ ਗੋਡਸੇ ਦੇ ਵੰਸ਼ਜ ਨੇ, ਜੋ ਉਹਨਾਂ ਦਾ ਜਾਨੀ ਨੁਕਸਾਨ ਕਰ ਰਹੇ ਨੇ। ਰਾਹੁਲ ਗਾਂਧੀ ਨੇ MP MLA special court ਨੂੰ ਅਪੀਲ ਕੀਤੀ ਹੈ ਕਿ ਉਹਨਾਂ ਦੀ ਸੁਰੱਖਿਆ ਤੇ ਕੇਸ ਦੀ ਨਿਰਪੱਖ ਸੁਣਵਾਈ ਦੇ ਵਾਸਤੇ ਪ੍ਰੀਵੈਂਟਿਵ ਪ੍ਰੋਟੈਕਸ਼ਨ ਉਹਨਾਂ ਨੂੰ ਦਿੱਤੀ ਜਾਵੇ ਤੇ ਜਿਸ ਦੌਰਾਨ ਸੂਬਾ ਸਰਕਾਰ ਦੀ ਸੰਵਿਧਾਨਕ ਜ਼ਿੰਮੇਵਾਰੀ ਹੈ ਤੇ ਕੋਰਟ ਨੇ ਇਸ ਮਾਮਲੇ ਦੇ ਵਿੱਚ ਅਗਲੀ ਸੁਣਵਾਈ 10 ਸਤੰਬਰ ਨੂੰ ਤੈਅ ਕੀਤੀ ਹੈ। ਰਾਹੁਲ ਗਾਂਧੀ ਨੇ ਆਖਿਆ ਕਿ ਮਹਾਤਮਾ ਗਾਂਧੀ ਦੀ ਹੱਤਿਆ ਇੱਕ ਸੋਚੀ ਸਮਝੀ ਸਾਜ਼ਿਸ਼ ਸੀ, ਜਿਸ ਦੇ ਵਿੱਚ ਪਰਿਵਾਰਕ ਇਤਿਹਾਸ ਨੂੰ ਦੇਖਦੇ ਹੋਏ ਉਸ ਨੂੰ ਨੁਕਸਾਨ ਪਹੁੰਚਾਏ ਜਾਣ ਜਾਂ ਗਲਤ ਤਰੀਕੇ ਨਾਲ ਫਸਾਏ ਜਾਣ ਦਾ ਖਤਰਾ ਹੈ। ਵਕੀਲ ਮਿਲਿੰਦ ਪਵਾਰ ਨੇ ਇਹ ਐਪਲੀਕੇਸ਼ਨ ਦੇ ਵਿੱਚ ਦੱਸਿਆ ਸੀ ਕਿ ਭਾਜਪਾ ਨੇਤਾ RN Bittu ਨੇ ਰਾਹੁਲ ਗਾਂਧੀ ਨੂੰ ਅੱਤਵਾਦੀ ਆਖਿਆ ਤੇ ਨਾਲ ਹੀ ਇੱਕ ਹੋਰ ਭਾਜਪਾ ਨੇਤਾ ਤਰਵਿੰਦਰ ਮਲਵਾਰ ਨੇ ਖੁੱਲ੍ਹੀ ਧਮਕੀ ਦਿੱਤੀ ਅਤੇ ਕਿਹਾ ਕਿ ਰਾਹੁਲ ਨੂੰ ਵੀ ਉਸ ਦੀ ਦਾਦੀ ਇੰਦਰਾ ਵਰਗੇ ਹਾਲਤ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਜਿਸ ਦੌਰਾਨ ਜ਼ਿਕਰ ਖਾਸ ਹੈ ਕਿ ਮਾਰਚ 2023 ਦੇ ਵਿੱਚ ਰਾਹੁਲ ਗਾਂਧੀ ਨੇ ਲੰਡਨ ਦੇ ਵਿੱਚ ਇੱਕ ਭਾਸ਼ਣ ਦੇ ਵਿੱਚ ਦਾਅਵਾ ਕੀਤਾ ਸੀ ਕਿ BD Savarkar ਨੇ ਇੱਕ ਕਿਤਾਬ ਦੇ ਵਿੱਚ ਲਿਖਿਆ ਹੈ ਕਿ ਉਹਨਾਂ ਦੇ 5 ਤੋਂ 6 ਦੋਸਤ ਇੱਕ ਵਾਰ ਇੱਕ ਮੁਸਲਮ ਵਿਅਕਤੀ ਦੀ ਪਿਟਾਈ ਕਰਦੇ ਨੇ, ਜਿਸ ਦੀ ਉਹਨਾਂ ਨੂੰ ਖੁਸ਼ੀ ਹੋਈ ਸੀ। ਇਸ ਭਾਸ਼ਣ ਦਾ ਹਵਾਲਾ ਦਿੰਦੇ ਹੋਏ ਸਾਵਰਕਰ ਨੇ ਗਾਂਧੀ ਦੇ ਖਿਲਾਫ ਜੋ ਕੁਝ ਕਿਹਾ ਸੀ ਉਸ ਮਾਫ ਕਰਨਾ, ਇਸ ਦੌਰਾਨ ਸਾਵਰਕਰ ਦੇ ਬਾਰੇ ਰਾਹੁਲ ਗਾਂਧੀ ਨੇ ਜੋ ਕੁਝ ਕਿਹਾ ਸੀ ਉਸ ਦੇ ਖਿਲਾਫ ਮਾਨਹਾਨੀ ਦਾ ਕੇਸ ਸਤਿਆਕੀ ਸਾਵਰਕਰ ਨੇ ਦਰਜ ਕਰਾਇਆ ਸੀ, ਜਿਸ ਮੁਤੱਲਕ ਉਹਨਾਂ ਦੀ ਇਹ ਤਾਰੀਖ ਸੀ। ਤੇ ਉਧਰ ਭਾਰਤ ਦੀ ਸੁਪਰੀਮ ਕੋਰਟ ਨੇ ਪਿਛਲੇ ਦਿਨਾਂ ਦੇ ਵਿੱਚ ਜੋ ਦਿੱਲੀ NCR ਖੇਤਰ ਦੇ ਵਿੱਚ ਅਵਾਰਾ ਕੁੱਤਿਆਂ ਨੂੰ ਆਸਰਾ ਘਰਾਂ ਦੇ ਵਿੱਚ ਭੇਜੇ ਜਾਣ ਦੇ ਹੁਕਮ ਦਿੱਤੇ ਸੀ, ਉਸ ਮੁਤੱਲਕ ਪੀਟਾ ਪ੍ਰੇਮੀਆਂ ਤੇ ਪਸ਼ੂ ਪ੍ਰੇਮੀਆਂ ਵੱਲੋਂ ਕੀਤੇ ਜਾ ਰਹੇ ਵਿਰੋਧ ਦੇ ਮੱਦੇਨਜ਼ਰ ਆਖਰ ਭਾਰਤ ਦੀ ਸੁਪਰੀਮ ਕੋਰਟ ਨੂੰ ਇਹ ਸੁਣਵਾਈ ਮੁੜ ਕਰਨੀ ਪੈ ਰਹੀ ਹੈ। ਭਾਰਤ ਦੀ ਸੁਪਰੀਮ ਕੋਰਟ ਦੇ ਜਸਟਿਸ ਨੇ ਇਸ ਕੇਸ ਨੂੰ ਸੁਣਨ ਦੀ ਸਹਿਮਤੀ ਪ੍ਰਗਟਾ ਦਿੱਤੀ ਹੈ। ਜ਼ਿਕਰੇ ਖਾਸ ਹੈ ਕਿ ਡੌਗ ਲਵਰ ਦੀ ਤਰਫੋਂ ਕਈ ਪਟੀਸ਼ਨਾਂ ਪਾਈਆਂ ਜਾ ਰਹੀਆਂ ਸਨ ਤੇ ਸੁਪਰੀਮ ਕੋਰਟ ਦੇ ਵਿੱਚ ਵੀ ਪੈਰਵਾਈ ਕੀਤੀ ਜਾ ਰਹੀ ਸੀ। ਮੇਨਕਾ ਗਾਂਧੀ, ਉਸ ਦੇ ਬੇਟੇ ਵਰੁਣ ਗਾਂਧੀ, ਇੱਥੋਂ ਤੱਕ ਕਿ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ ਨੇ ਵੀ ਇਸ ਮਾਮਲੇ 'ਚ ਇਹਨਾਂ ਅਵਾਰਾ ਕੁੱਤਿਆਂ ਦੇ ਮਾਮਲੇ ਦੇ ਵਿੱਚ ਸਰਕਾਰ ਵੱਲੋਂ ਚੁੱਕੇ ਜਾ ਰਹੇ ਕਦਮਾਂ ਨੂੰ ਕਰੂਰਤਾ ਆਖਿਆ ਸੀ। ਤੇ ਜਿਸ ਦੌਰਾਨ ਡੌਗ ਲਵਰ ਨੇ ਇਹਨਾਂ ਕੁੱਤਿਆਂ ਨੂੰ ਸਮਾਜਿਕ ਕੁੱਤੇ ਦੱਸਿਆ ਸੀ ਤੇ ਸੁਪਰੀਮ ਕੋਰਟ ਇਸ ਮਾਮਲੇ ਦੇ ਵਿੱਚ ਮੁੜ ਸੁਣਵਾਈ ਕਰੇਗਾ। ਕਿਤੇ ਨਾ ਕਿਤੇ ਬਾਬਾ ਬੁੱਲ੍ਹੇ ਸ਼ਾਹ ਦੀ ਕਾਫੀ ਕਿ ਕੁੱਤੇ ਤੈਥੋਂ ਉੱਤੇ, ਬਾਜ਼ੀ ਲੈ ਗਏ ਕੁੱਤੇ ਵਾਲਾ ਸਿਲਸਿਲਾ ਫਿਰ ਸਾਹਮਣੇ ਆ ਰਿਹਾ।
ਤੇ ਉਧਰ ਫਰੀਦਕੋਟ ਦੇ ਵਿੱਚ 15 ਅਗਸਤ ਦੇ ਸੁਤੰਤਰਤਾ ਦਿਵਸ ਦੇ ਮੌਕੇ ਤੇ ਮੁੱਖ ਮੰਤਰੀ ਭਗਵੰਤ ਮਾਨ ਪੁੱਜ ਰਹੇ ਨੇ। ਹਾਲਾਂਕਿ ਚਰਚਾਵਾਂ ਇਹ ਵੀ ਨੇ ਕਿ ਇਸ ਦੌਰਾਨ ਫਰੀਦਕੋਟ ਦੇ ਵਿੱਚ ਹੋਣ ਵਾਲੇ ਪੰਜਾਬ ਸਰਕਾਰ ਦੇ ਗਣਤੰਤਰ ਦਿਵਸ ਦੇ ਇਸ ਸਮਾਗਮ ਦੇ ਵਿੱਚ, ਸੌਰੀ, ਸੁਤੰਤਰ ਦਿਵਸ ਦੇ ਇਸ ਸਮਾਗਮ ਦੇ ਵਿੱਚ ਇੱਕ ਅਜਿਹੇ ਪੁਲਿਸ ਮੁਲਾਜ਼ਮ ਦਾ ਸਨਮਾਨ ਵੀ ਮੁੱਖ ਮੰਤਰੀ ਕਰਨ ਜਾ ਰਹੇ ਨੇ, ਜਿਸ ਉੱਤੇ ਕਥਿਤ ਤੌਰ ਤੇ ਨਸ਼ਾ ਤਸਕਰਾਂ ਦੇ ਨਾਲ ਸ਼ੱਕੀ ਸਬੰਧ ਨੇ। ਜ਼ਿਕਰ ਖਾਸ ਹੈ ਕਿ ਫਰੀਦਕੋਟ ਦੇ ਵਿੱਚ ਸੁਤੰਤਰਤਾ ਦਿਵਸ ਦੇ ਮੌਕੇ 15 ਅਗਸਤ ਨੂੰ ਸੂਬਾ ਪੱਧਰੀ ਸਮਾਗਮ ਮਨਾਇਆ ਜਾ ਰਿਹਾ, ਜਿਸ ਦੇ ਵਿੱਚ ਫਰੀਦਕੋਟ ਪੁਲਿਸ ਦੇ ਇੱਕ ਅਜਿਹੇ ਪੁਲਿਸ ਮੁਲਾਜ਼ਮ ਦਾ ਨਾਮ ਵੀ ਸਨਮਾਨ ਦੇ ਲਈ ਮੁੱਖ ਮੰਤਰੀ ਨੂੰ ਭੇਜਿਆ ਹੋਇਆ, ਜੋ ਕਥਿਤ ਤੌਰ ਤੇ ਨਸ਼ਾ ਅਤੇ ਅਸਲਾ ਤਸਕਰੀ ਦਾ ਕੰਮ ਕਰਨ ਵਾਲੇ ਗਰੋਹ ਨਾਲ ਸੰਬੰਧਿਤ ਦੱਸਿਆ ਜਾ ਰਿਹਾ ਹੈ। ਜਾਣਕਾਰੀ ਅਨੁਸਾਰ ਡੀਜੀਪੀ ਪੰਜਾਬ ਨੇ ਪੱਤਰ ਨੰਬਰ 1167 ਜਾਰੀ ਕਰਕੇ ਜ਼ਿਲ੍ਹਾ ਪੁਲਿਸ ਨੂੰ ਸੂਚਿਤ ਕੀਤਾ ਸੀ ਕਿ ਇਸ ਮੁਲਾਜ਼ਮ ਦੀ ਖੁਫੀਆ ਰਿਪੋਰਟ ਦੇ ਮੁਤਾਬਕ ਫਰੀਦਕੋਟ ਦੇ ਸੀਆਈਏ ਸਟਾਫ ਵਿੱਚ ਤਾਇਨਾਤ ਸਿਪਾਹੀ ਕਥਿਤ ਤੌਰ ਤੇ ਹੈਰੋਇਨ ਅਤੇ ਅਸਲੇ ਦੀ ਤਸਕਰੀ ਕਰ ਰਹੇ ਅਮਰਜੀਤ ਸਿੰਘ ਤੇ ਰਮਨਦੀਪ ਸਿੰਘ ਦੇ ਨਾਲ ਨਜ਼ਦੀਕੀ ਤਾਲੁਕਾਤ ਰੱਖਦਾ ਤੇ ਇਸ ਉੱਪਰ ਕਰੜੀ ਨਜ਼ਰ ਰੱਖੀ ਜਾਵੇ। ਪਰੰਤੂ ਜ਼ਿਲ੍ਹਾ ਫਰੀਦਕੋਟ ਪੁਲਿਸ ਨੇ ਡੀਜੀਪੀ ਦੀ ਇਸ ਸੂਚਨਾ ਨੂੰ ਦਰਕਿਨਾਰ ਕਰਦਿਆਂ ਸੀਆਈਏ ਸਟਾਫ ਵਿੱਚ ਤਾਇਨਾਤ ਆਪਣੇ ਸੀਨੀਅਰ ਸਿਪਾਹੀ ਨੂੰ 15 ਅਗਸਤ ਨੂੰ ਮੁੱਖ ਮੰਤਰੀ ਭਗਵੰਤ ਮਾਨ ਕੋਲੋਂ ਸਨਮਾਨਿਤ ਕਰਾਉਣ ਦੇ ਲਈ ਉਸ ਸਿਪਾਹੀ ਦਾ ਨਾਂ ਇਸ ਲਿਸਟ ਦੇ ਵਿੱਚ ਪਾਇਆ ਤੇ ਇਸ ਲਿਸਟ ਨੂੰ ਫਾਈਨਲਾਈਜ਼ ਵੀ ਕੀਤਾ। ਤੇ ਜਿਸ ਦੌਰਾਨ ਹੁਣ ਇਹ ਖਬਰਾਂ ਮੀਡੀਆ ਦੇ ਵਿੱਚ ਆਉਣ ਤੋਂ ਬਾਅਦ ਪੰਜਾਬ ਸਰਕਾਰ ਇਸ ਬਾਰੇ ਅਜੇ ਕੋਈ ਫੈਸਲਾ ਨਹੀਂ ਲੈ ਸਕੀ। ਹਾਲਾਂਕਿ ਫਰੀਦਕੋਟ ਦੇ ਜ਼ਿਲ੍ਹਾ ਪੁਲਿਸ ਮੁਖੀ ਪ੍ਰਗਿਆ ਜੈਨ ਇਸ ਮਾਮਲੇ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਟਿੱਪਣੀ ਕਰਨ ਤੋਂ ਇਨਕਾਰ ਕਰ ਰਹੇ ਨੇ। ਸਾਡੇ Tiwana Radio ਦੇ ਇਹਨਾਂ ਪ੍ਰੋਗਰਾਮਾਂ ਨੂੰ ਤੁਸੀਂ ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਵਜੇ ਤੋਂ ਲੈ ਕੇ 8:30 ਵਜੇ ਤੱਕ ਲਾਈਵ ਸੁਣਦੇ ਹੋ। ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ ਤੇ ਇਸ ਪ੍ਰੋਗਰਾਮ ਦੇ ਵਿੱਚ ਲਿੰਕ ਮੰਗਵਾਉਣ ਵਾਸਤੇ ਤੁਸੀਂ 9876309655 ਨੰਬਰ ਤੇ WhatsApp group ਦੇ ਵਿੱਚ ਵੀ ਸ਼ਾਮਲ ਹੋ ਸਕਦੇ ਹੋ। ਪੰਜਾਬ ਦੇ ਵਿੱਚ ਕਿਤੇ ਕਿਤੇ ਹੋ ਰਹੀ ਕਿਣਮਿਣ, ਖਾਸ ਕਰਕੇ ਹਿਮਾਚਲ ਦੇ ਵਿੱਚ ਹੋ ਰਹੀਆਂ ਲਗਾਤਾਰ ਬਾਰਿਸ਼ਾਂ ਕਾਰਨ ਡੈਮਾਂ ਦੇ ਵਿੱਚ ਪਾਣੀ ਬੇਤਹਾਸ਼ਾ ਵੱਧ ਰਿਹਾ। ਬਿਆਸ ਦਰਿਆ ਦੇ ਵਿੱਚ ਪਾਣੀ ਖਤਰੇ ਦੇ ਨਿਸ਼ਾਨ ਤੋਂ ਟੱਪ ਗਿਆ, ਜਿਸ ਕਰਕੇ ਬਿਆਸ ਦੇ ਨੇੜਲੇ ਪਿੰਡਾਂ ਅਤੇ ਖੇਤਾਂ ਦੇ ਵਿੱਚ ਪਾਣੀ ਜਲ ਥਲ ਹੈ, ਜਿਸ ਕਾਰਨ ਕਈ ਇਲਾਕਿਆਂ ਦੇ ਵਿੱਚ ਹੜ੍ਹ ਵਾਲੀ ਸਥਿਤੀ ਬਣੀ ਹੋਈ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਮੀਂਹ ਪੈਣ ਤੇ ਬੱਦਲ ਫਟਣ ਦੇ ਕਾਰਨ ਪੌਂਗ ਡੈਮ ਦੇ ਫਲੱਡ ਗੇਟ ਖੋਲ੍ਹ ਦਿੱਤੇ ਜਾਣ ਦੇ ਸਿੱਟੇ ਵਜੋਂ ਬਿਆਸ ਦਰਿਆ ਦਾ ਪਾਣੀ ਖਤਰੇ ਦਾ ਨਿਸ਼ਾਨ ਟੱਪ ਗਿਆ, ਜਿਸ ਕਾਰਨ ਬਿਆਸ ਦੇ ਨੇੜਲੇ ਪਿੰਡਾਂ ਤੇ ਖੇਤਾਂ ਦੇ ਵਿੱਚ ਪਾਣੀ ਭਰ ਗਿਆ। ਅਧਿਕਾਰੀਆਂ ਦਾ ਕਹਿਣਾ ਸੀ ਕਿ ਅੱਜ ਬਾਅਦ ਦੁਪਹਿਰ 3 ਵਜੇ ਤੱਕ 1,22,000 ਕਿਊਸਿਕ ਪਾਣੀ ਚੱਲ ਰਿਹਾ ਸੀ। ਪਾਣੀ ਦੇ ਹੋਰ ਵਧਣ ਦੇ ਆਸਾਰ ਨੇ। ਇਸ ਸੰਬੰਧੀ ਗੇਜ ਮੀਟਰ ਰੀਡਰ ਉਮੈਦ ਕੁਮਾਰ ਨੇ ਦੱਸਿਆ ਕਿ ਕੱਲ੍ਹ ਸ਼ਾਮ 6 ਵਜੇ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਵਹਾਅ 1,05,000 ਕਿਊਸਿਕ ਸੀ, ਜੋ ਖਤਰੇ ਦੇ ਨਿਸ਼ਾਨ ਤੋਂ ਉੱਪਰ ਸੀ, ਜਿਸ ਕਾਰਨ ਯੈਲੋ ਅਲਰਟ ਕੀਤਾ ਹੋਇਆ ਸੀ। ਤੇ ਜਿਸ ਦੌਰਾਨ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਆਪਣਾ ਸਾਜੋ ਸਮਾਨ ਤੇ ਆਪਣੇ ਪਸ਼ੂਆਂ ਨੂੰ ਲੈ ਕੇ ਸੁਰੱਖਿਅਤ ਥਾਵਾਂ ਵੱਲ ਜਾ ਰਹੇ ਨੇ। ਇਸ ਸੰਬੰਧੀ SDM Bakala Amandeep Singh ਨੇ ਦੱਸਿਆ ਕਿ ਤਹਿਸੀਲ ਬਾਬਾ ਬਕਾਲਾ ਇਲਾਕੇ ਦੇ ਵਿੱਚ ਉਹਨਾਂ ਵੱਲੋਂ ਰਾਹਤ ਟੀਮਾਂ ਲਾਈਆਂ ਗਈਆਂ ਨੇ ਤੇ ਨਾਇਬ ਤਹਿਸੀਲਦਾਰ ਬਿਆਸ ਦੀ ਅਗਵਾਈ ਦੇ ਵਿੱਚ ਟੀਮ ਵੱਲੋਂ ਮੰਡ ਖੇਤਰ ਦੇ ਵਿੱਚ ਘਰਾਂ ਦੇ ਵਿੱਚ ਲੋਕਾਂ ਨੂੰ ਉੱਚੀ ਜਗ੍ਹਾ ਤੋਂ ਲਿਆਂਦਾ ਗਿਆ। ਹੜ੍ਹ ਦੇ ਨਾਲ ਸੰਬੰਧਿਤ ਕਿਸੇ ਵੀ ਸਥਿਤੀ ਨਾਲ ਸਿੱਝਣ ਦੇ ਵਾਸਤੇ ਬਟਾਲਾ ਤਹਿਸੀਲ ਕੰਪਲੈਕਸ ਦੇ ਵਿੱਚ ਕੰਟਰੋਲ ਰੂਮ ਬਣਾਇਆ ਗਿਆ। ਤੇ ਇਸ ਦੌਰਾਨ ਲਗਾਤਾਰ ਪੰਜਾਬ ਦੇ ਵਿੱਚ ਹੁਮਸ ਦਾ ਮਾਹੌਲ ਵੀ ਬਣ ਰਿਹਾ। ਤੇ ਉਧਰ ਸੁਪਰੀਮ ਕੋਰਟ ਦੇ ਹੁਕਮਾਂ ਤੇ ਇੱਕ ਵਾਰੀ ਫਿਰ ਇਲੈਕਟ੍ਰੋਨਿਕ VOTING machine ਦੀ ਹੇਰਫੇਰ ਦੀ ਸਥਿਤੀ ਸਾਹਮਣੇ ਆਈ ਹੈ, ਜਿਸ ਦੌਰਾਨ EVM ਵੋਟਾਂ ਦੀ ਮੁੜ ਗਿਣਤੀ ਹੋਈ ਤੇ ਹਾਰੇ ਹੋਏ ਸਰਪੰਚ ਨੂੰ ਜਿੱਤਿਆ ਹੋਇਆ ਸਰਪੰਚ ਕਰਾਰਿਆ ਗਿਆ। ਇਸ ਅਨੋਖੀ ਕਾਰਵਾਈ ਦੇ ਵਿੱਚ ਸੁਪਰੀਮ ਕੋਰਟ ਨੇ ਹਰਿਆਣਾ ਦੇ ਪਾਣੀਪਤ ਜ਼ਿਲ੍ਹੇ ਦੇ ਬੁਆਨਾ ਲਖੂ ਪਿੰਡ ਦੀ ਗ੍ਰਾਮ ਪੰਚਾਇਤ ਦੀ ਸਰਪੰਚ ਦੀ ਚੋਣ ਨਾਲ ਸੰਬੰਧਿਤ ਇਲੈਕਟ੍ਰੋਨਿਕ VOTING ਮਸ਼ੀਨਾਂ ਤੇ ਹੋਰ ਰਿਕਾਰਡਾਂ ਨੂੰ ਤਲਬ ਕੀਤਾ ਤੇ ਜਿਸ ਦੌਰਾਨ ਅਦਾਲਤੀ ਪਰਿਸਰ ਦੇ ਵਿੱਚ ਵੋਟਾਂ ਦੀ ਮੁੜ ਗਿਣਤੀ ਕਰਵਾਈ, ਜਿਸ ਨਾਲ ਨਤੀਜੇ ਉਲਟ ਗਏ ਨੇ। ਇਹ ਮੁੜ ਗਿਣਤੀ ਸੁਪਰੀਮ ਕੋਰਟ ਦੇ OSD registrar Kaveri ਵੱਲੋਂ ਦੋਵਾਂ ਧਿਰਾਂ ਅਤੇ ਉਹਨਾਂ ਦੇ ਵਕੀਲਾਂ ਦੀ ਹਾਜ਼ਰੀ ਦੇ ਵਿੱਚ ਕਰਾਈ ਗਈ ਤੇ ਇਸ ਸਾਰੀ ਕਾਰਵਾਈ ਦੀ ਪੂਰੀ ਵੀਡੀਓਗ੍ਰਾਫੀ ਹੋਈ। ਸੁਪਰੀਮ ਕੋਰਟ ਦੇ ਜਸਟਿਸ ਸੂਰਿਆਕਾਂਤ ਦੀ ਅਗਵਾਈ ਵਾਲੇ ਬੈਂਚ ਨੇ ਆਪਣੇ 11 ਅਗਸਤ ਦੇ ਹੁਕਮ ਦੇ ਵਿੱਚ ਕਿਹਾ ਕਿ ਡਿਪਟੀ ਕਮਿਸ਼ਨਰ ਕਮ ਚੋਣ ਅਧਿਕਾਰੀ ਪਾਣੀਪਤ ਨੂੰ ਇਸ ਸਬੰਧ ਵਿੱਚ 2 ਦਿਨਾਂ ਦੇ ਅੰਦਰ ਅੰਦਰ ਨੋਟੀਫਿਕੇਸ਼ਨ ਜਾਰੀ ਕਰਨ ਦਾ ਹੁਕਮ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ ਅਪੀਲਕਰਤਾ ਮੋਹਿਤ ਕੁਮਾਰ ਜੋ ਇਲੈਕਸ਼ਨ ਹਾਰ ਗਿਆ ਸੀ, ਉਸ ਨੂੰ ਹੁਣ ਇਲੈਕਸ਼ਨ ਦੇ ਵਿੱਚ ਜੇਤੂ ਕਰਾਰਿਆ ਗਿਆ ਤੇ ਇਸ ਗ੍ਰਾਮ ਪੰਚਾਇਤ ਦਾ ਚੁਣਿਆ ਹੋਇਆ ਸਰਪੰਚ ਐਲਾਨਿਆ ਜਾਵੇ। ਬੈਂਚ ਨੇ, ਜਿਸ ਦੇ ਵਿੱਚ ਜਸਟਿਸ ਦੀਪਾਂਕਰ ਦੱਤਾ ਤੇ ਜਸਟਿਸ ਐਨ ਕੋਟੇਸ਼ਵਰ ਸ਼ਾਮਲ ਸੀ, ਹੁਕਮ ਦਿੱਤਾ ਕਿ ਅਪੀਲਕਰਤਾ ਮੋਹਿਤ ਕੁਮਾਰ ਜੋ ਉਦੋਂ ਆਪਣੀ ਚੋਣ ਹਾਰ ਗਿਆ ਸੀ, ਉਹ ਸਰਪੰਚ ਦਾ ਅਹੁਦਾ ਤੁਰੰਤ ਸੰਭਾਲਣ ਦੇ ਲਈ ਆਪਣੇ ਫਰਜ਼ ਪਾਲਣ ਕਰਨ ਦਾ ਹੱਕਦਾਰ ਹੋਵੇਗਾ। ਇਹ ਦੱਸਣਾ ਬਣਦਾ ਕਿ ਇਹ ਵਿਵਾਦ 3 ਸਾਲ ਪੁਰਾਣਾ 2 ਨਵੰਬਰ 2022 ਨੂੰ ਸਰਪੰਚ ਦੀ ਚੋਣ ਹੋਈ ਸੀ, ਜਿਸ ਦੇ ਵਿੱਚ ਕੁਲਦੀਪ ਸਿੰਘ ਨੂੰ ਵਿਰੋਧੀ ਧਿਰ ਦੇ ਉਮੀਦਵਾਰ ਤੇ ਇਸ ਕੇਸ ਦੇ ਅਪੀਲਕਰਤਾ ਮੋਹਿਤ ਕੁਮਾਰ ਦੇ ਮੁਕਾਬਲੇ ਜੇਤੂ ਕਰ ਦਿੱਤਾ ਸੀ। ਅਪੀਲਕਰਤਾ ਮੋਹਿਤ ਕੁਮਾਰ ਨੇ ਪਾਣੀਪਤ ਦੇ ਸਿਵਲ ਜੱਜ ਕਮ ਚੋਣ ਟ੍ਰਿਬਿਊਨਲ ਦੇ ਅੱਗੇ ਇਸ ਨਤੀਜੇ ਨੂੰ ਚੁਣੌਤੀ ਦਿੱਤੀ ਸੀ ਤੇ ਪਟੀਸ਼ਨ ਦਾਇਰ ਕੀਤੀ ਸੀ ਕਿ ਉਸ ਦੀਆਂ ਵੋਟਾਂ ਦੇ ਨਾਲ ਹੇਰਫੇਰ ਹੋਇਆ, ਉਸ ਨੂੰ ਇਸ ਸੰਬੰਧੀ ਬਣਦਾ ਇਨਸਾਫ ਮਿਲੇ। ਹਾਲਾਂਕਿ ਚੋਣ ਟ੍ਰਿਬਿਊਨਲ ਨੇ ਇਸ ਹੁਕਮ ਨੂੰ ਪੰਜਾਬ ਹਰਿਆਣਾ ਹਾਈ ਚੋਣ ਕਮਿਸ਼ਨ ਦੇ ਇਸ ਹੁਕਮ ਨੂੰ ਪੰਜਾਬ ਹਰਿਆਣਾ ਹਾਈ ਕੋਰਟ ਨੇ 1 ਜੁਲਾਈ 2025 ਨੂੰ ਰੱਦ ਕੀਤਾ ਸੀ। ਹਾਈ ਕੋਰਟ ਦੇ ਹੁਕਮ ਤੋਂ ਨਿਰਾਸ਼ ਹੋ ਕੇ ਇਸ ਵਿਅਕਤੀ ਜੋ ਹੁਣ ਸਰਪੰਚ ਬਣਿਆ, ਉਸ ਨੇ ਸੁਪਰੀਮ ਕੋਰਟ ਦਾ ਰੁਖ ਕੀਤਾ। 31 ਜੁਲਾਈ ਨੂੰ ਸੁਪਰੀਮ ਕੋਰਟ ਨੇ EVM ਅਤੇ ਹੋਰ ਰਿਕਾਰਡ ਪੇਸ਼ ਕਰਨ ਦੇ ਹੁਕਮ ਦਿੱਤੇ। ਸੁਪਰੀਮ ਕੋਰਟ ਦੇ ਇੱਕ ਰਜਿਸਟਰਾਰ ਵੱਲੋਂ ਇੱਕ ਬੂਥ ਦੀ ਬਜਾਏ ਸਾਰੇ ਵੋਟਾਂ ਦੀ ਮੁੜ ਗਿਣਤੀ ਦਾ ਹੁਕਮ ਦਿੱਤਾ ਗਿਆ, ਜਿਸ ਦੌਰਾਨ EVM ਦੀ ਦੁਬਾਰਾ ਹੋਈ ਗਿਣਤੀ ਦੇ ਵਿੱਚ ਅਸਲ ਤੱਥਾਂ ਦੇ ਆਧਾਰ ਤੇ ਮੋਹਿਤ ਕੁਮਾਰ ਨੂੰ ਸਰਪੰਚ ਚੁਣਿਆ ਗਿਆ ਤੇ ਉਸ ਵਕਤ 3 ਸਾਲ ਪਹਿਲਾਂ ਚੁਣੇ ਹੋਏ ਸਰਪੰਚ ਕੁਲਦੀਪ ਸਿੰਘ ਨੂੰ ਹਾਰਿਆ ਹੋਇਆ ਸਰਪੰਚ ਐਲਾਨਿਆ ਗਿਆ। ਜ਼ਿਕਰ ਖਾਸ ਹੈ ਕਿ ਵੋਟਾਂ ਦੇ ਇਸ ਹੇਰ-ਫੇਰ ਦੇ ਦੌਰਾਨ ਵਿਰੋਧੀ ਪਾਰਟੀਆਂ ਕਾਫੀ ਜਦੋਜਹਿਦ ਕਰ ਰਹੀਆਂ ਨੇ। ਬਿਹਾਰ ਦੇ ਵਿੱਚ ਵੋਟਾਂ ਦੀ ਕਟਾਵੱਢੀ ਤੇ EVM ਦੀ ਵੋਟ ਚੋਰੀ ਦੇ ਮਾਮਲੇ ਭਾਰਤ ਦੀ ਰਾਜਨੀਤੀ ਤੇ ਛਾਏ ਹੋਏ ਨੇ। ਕਾਂਗਰਸ ਪਾਰਟੀ ਨੇ ਬੁੱਧਵਾਰ ਨੂੰ ਇਸ ਮੁਤਲਕ ਵੋਟ ਚੋਰੀ ਦੇ ਦੋਸ਼ਾਂ ਦੇ ਵਿਰੁੱਧ ਮੁਹਿੰਮ ਨੂੰ ਤੇਜ਼ ਕਰਦਿਆਂ ਇੱਕ ਨਵੀਂ ਵੀਡੀਓ ਜਾਰੀ ਕੀਤੀ ਹੈ, ਜਿਸ ਦੇ ਵਿੱਚ ਕਾਂਗਰਸ ਨੇ ਦਿਖਾਇਆ ਕਿ ਕਿਵੇਂ ਫਰਜ਼ੀ ਵੋਟਾਂ ਪਾਈਆਂ ਜਾ ਰਹੀਆਂ ਨੇ। ਕਾਂਗਰਸ ਪਾਰਟੀ ਦੇ ਮੁਖੀ ਮੱਲਿਕਾਰਜੁਨ ਖੜਗੇ ਨੇ ਭਾਰਤੀ ਲੋਕਾਂ ਨੂੰ ਲੋਕਤੰਤਰ ਨੂੰ ਬਚਾਉਣ ਦੇ ਲਈ ਇਸ ਸੰਬੰਧੀ ਸੁਚੇਤ ਹੋਣ ਦੀ ਅਪੀਲ ਕੀਤੀ ਹੈ। ਕਾਂਗਰਸ ਪਾਰਟੀ ਨੇ ਵੋਟ ਚੋਰੀ ਦੇ ਦੋਸ਼ਾਂ ਦੀ ਮੁਹਿੰਮ ਨੂੰ ਤੇਜ਼ ਕਰਦਿਆਂ ਇਸ ਜਾਰੀ ਵੀਡੀਓ ਦੇ ਵਿੱਚ ਕਿਹਾ ਕਿ ਕਿਸ ਤਰ੍ਹਾਂ ਫਰਜ਼ੀ ਵੋਟਾਂ ਪਾਈਆਂ ਜਾ ਰਹੀਆਂ ਨੇ। ਪਾਰਟੀ ਮੁਖੀ ਖੜਗੇ ਨੇ ਲੋਕਾਂ ਨੂੰ ਆਵਾਜ਼ ਉਠਾਉਣ ਤੇ ਸੰਵਿਧਾਨਕ ਸੰਸਥਾਵਾਂ ਨੂੰ ਭਾਜਪਾ ਦੀ ਇਸ ਜਕੜ ਤੋਂ ਬਚਣ ਦੇ ਲਈ ਕਿਹਾ। ਸਾਬਕਾ ਕਾਂਗਰਸ ਪ੍ਰਧਾਨ ਰਾਹੁਲ ਗਾਂਧੀ ਨੇ ਵੀ 1 ਮਿੰਟ ਦੀ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਕਿਹਾ ਕਿ ਆਪਕੀ ਵੋਟ ਚੋਰੀ ਆਪਕੇ ਅਧਿਕਾਰ ਕੀ ਚੋਰੀ ਹੈ, ਆਪਕੀ ਪਹਿਚਾਨ ਕੀ ਚੋਰੀ ਹੈ। ਪਰ ਬੂਥ ਪਰ ਵੋਟ ਚੋਰੀ ਸਿਰਲੇਖ ਵਾਲੀ ਇਸ ਵੀਡੀਓ ਨੂੰ ਟੈਗ ਕਰਦੇ ਹੋਏ ਖੜਗੇ ਨੇ ਕਿਹਾ ਕਿ ਆਪਣੇ ਵੋਟ ਪਾਉਣ ਦੇ ਅਧਿਕਾਰ ਨੂੰ ਖੋਹਣ ਨਾ ਦਿਓ ਤੇ ਇਸ ਵਾਰ ਸਵਾਲ ਪੁੱਛੋ, ਜਵਾਬ ਮੰਗੋ ਕਿ ਵੋਟ ਚੋਰੀ ਦੇ ਖਿਲਾਫ ਆਵਾਜ਼ ਚੁੱਕੋ। ਉਹਨਾਂ ਟਵਿੱਟਰ ਤੇ ਭਾਰਤੀ ਲੋਕਾਂ ਨੂੰ ਆਪਣੇ ਸੰਦੇਸ਼ ਵਿੱਚ ਆਖਿਆ ਕਿ ਸੰਵਿਧਾਨਕ ਸੰਸਥਾਵਾਂ ਨੂੰ ਭਾਜਪਾ ਦੀ ਜਕੜ ਤੋਂ ਆਜ਼ਾਦ ਕਰੋ। ਕਾਂਗਰਸ ਦੀ ਆਗੂ ਪ੍ਰਿਯੰਕਾ ਵਾਡਰਾ ਨੇ ਵੀ ਟਵਿੱਟਰ ਤੇ ਇਹ ਵੀਡੀਓ ਸਾਂਝੀ ਕੀਤੀ ਹੈ। ਤੇ ਅਮਰੀਕਾ ਦੇ ਵਿੱਚ ਇੱਕ ਸਿੱਖ ਬਜ਼ੁਰਗ ਦੀ ਬੀਤੇ ਦਿਨ ਬੇਤਹਾਸ਼ਾ ਕੁੱਟਮਾਰ ਕਰਨ ਦੇ ਮਾਮਲੇ ਦੇ ਵਿੱਚ ਅਮਰੀਕਨ ਪੁਲਿਸ ਨੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ। 70 ਸਾਲਾ ਸਿੱਖ ਵਿਅਕਤੀ ਹਰਪਾਲ ਸਿੰਘ, ਜੋ ਗੁਰੂ ਘਰ ਸੇਵਾ ਕਰਦਾ ਸੀ, ਉਸ ਨੂੰ 4 ਅਗਸਤ ਨੂੰ ਲਾਸ ਏਂਜਲਸ ਦੇ ਗੁਰੂ ਘਰ ਦੇ ਨੇੜੇ ਬੇਤਹਾਸ਼ਾ ਕੁੱਟਮਾਰ ਕਰਕੇ ਜ਼ਖਮੀ ਕੀਤਾ ਸੀ। ਤੇ ਜਿਸ ਮੁਤਲਕ ਗੁਰਦੁਆਰੇ ਦੇ ਨੇੜੇ ਸਵੇਰ ਦੀ ਸੈਰ ਦੇ ਦੌਰਾਨ ਇਹ ਇਸ ਜਨੂੰਨੀ ਵਿਅਕਤੀ ਦਾ ਸ਼ਿਕਾਰ ਹੋਇਆ ਸੀ ਤੇ ਜਿਸ ਮੁਤਲਕ ਪੁਲਿਸ ਨੇ CCTV ਜਾਂਚ ਦੇ ਦੌਰਾਨ ਇਸ 'ਤੇ ਹਮਲਾ ਕਰਨ ਵਾਲੇ ਰਿਚਰਡ ਵਿਟਾਗਲਾਨੋ ਨਾਂ ਦੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ, ਜੋ ਬੇਘਰ ਹੈ। ਇਸ 44 ਸਾਲਾ ਰਿਚਰਡ ਨੇ ਇਸ 70 ਸਾਲਾ ਹਰਪਾਲ ਸਿੰਘ 'ਤੇ ਜਾਨਲੇਵਾ ਹਮਲਾ ਕੀਤਾ ਸੀ ਤੇ ਉਸ ਦੀ ਜ਼ਮਾਨਤ 1.1 ਮਿਲੀਅਨ ਅਮਰੀਕਨ ਡਾਲਰ ਨਿਰਧਾਰਤ ਕੀਤੀ ਗਈ ਹੈ। ਸਿੱਖ ਕੋਲੀਸ਼ਨ ਨਾਮਕ ਐਡਵੋਕੇਸੀ ਸਮੂਹ ਨੇ ਆਖਿਆ ਕਿ ਜਦੋਂ ਤੱਕ ਹਰਪਾਲ ਸਿੰਘ ਤੇ ਬੇਰਹਿਮੀ ਨਾਲ ਹਮਲਾ ਕਰਨ ਵਾਲੇ ਵਿਅਕਤੀ ਨੂੰ ਬਣਦੀ ਸਜ਼ਾ ਨਹੀਂ ਦਿੱਤੀ ਜਾਂਦੀ, ਉਹ ਇਸ ਕੇਸ ਦੀ ਪੂਰਨ ਪੈਰਵਾਈ ਕਰਨਗੇ। ਜ਼ਿਕਰੇ ਖਾਸ ਹੈ ਕਿ ਅਮਰੀਕਾ ਦੇ ਵਿੱਚ ਸਿੱਖ ਪਹਿਚਾਣ ਅਕਸਰ ਇਸ ਤਰ੍ਹਾਂ ਦੇ ਵਰਤਾਰਿਆਂ ਦੀ ਭੇਟ ਚੜ੍ਹਦੀ ਹੈ। ਅਮਰੀਕਾ ਦੇ ਐਪਲ ਮਿਊਜ਼ਿਕ ਸਟੂਡੀਓ ਦੇ ਵਿੱਚ ਪਹੁੰਚੇ ਪੰਜਾਬੀ ਗਾਇਕ ਦਿਲਜੀਤ ਦੋਸਾਂਝ ਨੇ ਲੂਮੀਨਾਟੀਆਂ ਦੇ ਬਾਰੇ ਆਪਣੇ ਵਿਚਾਰ ਪੇਸ਼ ਕੀਤੇ ਨੇ। ਜ਼ਿਕਰ ਖਾਸ ਹੈ ਕਿ ਦਿਲਜੀਤ ਦੋਸਾਂਝ ਦਾ ਦਿਲ ਲੂਮੀਨਾਟੀ ਟੂਰ ਵਿਸ਼ਵ ਭਰ ਦੇ ਵਿੱਚ ਪ੍ਰਸਿੱਧੀ ਤੇ ਪੈਸੇ ਦਾ ਕਾਰੋਬਾਰ ਕਰਨ ਦੇ ਮਾਮਲੇ ਦੇ ਵਿੱਚ ਚਰਚਿਤ ਹੋਇਆ। ਦਲਜੀਤ ਦੋਸਾਂਝ ਨੇ ਇਸ ਸੰਬੰਧੀ ਸਪਸ਼ਟ ਕੀਤਾ ਕਿ ਉਸ ਦਾ ਲੂਮੀਨਾਟੀਆਂ ਨਾਲ ਕੋਈ ਸਬੰਧ ਨਹੀਂ ਹੈ। ਜ਼ਿਕਰੇ ਖਾਸ ਹੈ ਕਿ ਦੁਨੀਆ ਭਰ ਦੇ ਵਿੱਚ ਲੂਮੀਨਾਟੀ ਇੱਕ ਅਜਿਹਾ ਸ਼ਬਦ ਹੈ ਜਿਸ ਬਾਰੇ ਲੋਕਾਂ ਦੀਆਂ ਬੜੀਆਂ ਕਿਆਸ ਅਰਾਈਆਂ ਨੇ। ਬਹੁਤ ਸਾਰੇ ਲੋਕ ਇਸ ਲੂਮੀਨਾਟੀ ਤੇ ਰੌਸ ਚਾਈਲਡ ਫੈਮਿਲੀ ਦੇ ਬਾਰੇ ਲਿਖ ਚੁੱਕੇ ਨੇ। ਇਸ ਸੰਬੰਧੀ ਉਸਨੇ ਨਿਊਜ਼ੀਲੈਂਡ ਦੇ ਇੱਕ ਸ਼ੋਅ ਦੇ ਦੌਰਾਨ ਆਪਣੇ ਸਰੀਰ 'ਤੇ ਇੱਕ ਟੈਟੂ ਬਣਾਇਆ ਸੀ, ਜਿਸ ਨੂੰ ਲੂਮੀਨਾਟੀਆਂ ਦਾ ਟੈਟੂ ਕਹਿ ਕੇ ਦਲਜੀਤ ਟਰੋਲ ਵੀ ਹੋਇਆ ਸੀ। ਇਸ ਸੰਬੰਧੀ ਸਪਸ਼ਟੀਕਰਨ ਦਿੰਦੇ ਹੋਏ ਦਲਜੀਤ ਨੇ ਆਖਿਆ ਕਿ ਉਸ ਦਾ ਕਿਸੇ ਵੀ ਲੂਮੀਨਾਟੀ ਸੰਸਥਾ ਨਾਲ ਕੋਈ ਵੀ ਸਬੰਧ ਨਹੀਂ ਹੈ ਤੇ ਆਪਣੇ ਇਸ ਸ਼ੋਜ਼ ਦਾ ਨਾਂ ਦਿਲ ਲੂਮੀਨਾਟੀ ਕਿਉਂ ਰੱਖਿਆ, ਉਸ ਬਾਰੇ ਦਲਜੀਤ ਨੇ ਆਖਿਆ ਕਿ ਉਸਨੇ ਹਾਸੇ-ਹਾਸੇ ਦੇ ਵਿੱਚ ਇਸ ਨੂੰ ਪ੍ਰਮੋਟ ਕੀਤਾ ਹੈ। ਦਲਜੀਤ ਦੋਸਾਂਝ ਨੇ ਦੱਸਿਆ ਕਿ ਉਸ ਦਾ ਵਰਲਡ ਟੂਰ ਦਿਲ ਲੂਮੀਨਾਟੀ ਦਾ ਨਾਂ ਅਸਲ ਦੇ ਵਿੱਚ ਲੂਮੀਨਾਟੀ ਨਾਲ ਜੁੜੀ ਹੋਈ ਅਫਵਾਹਾਂ ਤੋਂ ਪ੍ਰੇਰਿਤ ਸੀ, ਜਿਸ ਦੇ ਵਿੱਚ ਉਸ ਨੂੰ ਬਿਨਾਂ ਵਜ੍ਹਾ ਟਰੋਲ ਕੀਤਾ ਜਾ ਰਿਹਾ ਸੀ। ਉਸਨੇ ਆਪਣੇ ਨਿਊਜ਼ੀਲੈਂਡ ਦੇ ਸ਼ੋਅ ਦੇ ਦੌਰਾਨ ਪਰਫਾਰਮੈਂਸ ਸਮੇਂ ਆਪਣੇ ਹੱਥ 'ਤੇ ਇੱਕ ਸਾਈਨ ਬਣਾਇਆ ਸੀ, ਜਿਸ ਨੂੰ ਉਹ ਚੱਕਰ ਕਹਿੰਦੇ ਨੇ। ਇਸ ਸਾਈਨ ਨੂੰ ਵੇਖ ਕੇ ਮੀਡੀਏ ਨੇ ਸੋਸ਼ਲ ਸਾਈਟਸ 'ਤੇ ਉਸ ਨੂੰ ਲੂਮੀਨਾਟੀ ਨਾਲ ਜੁੜਿਆ ਹੋਇਆ ਸਟਾਰ ਐਲਾਨਿਆ ਸੀ। ਦਲਜੀਤ ਦਾ ਕਹਿਣਾ ਹੈ ਕਿ ਉਹ ਲੂਮੀਨਾਟੀਆਂ ਬਾਰੇ ਕੁਝ ਨਹੀਂ ਜਾਣਦਾ ਤੇ ਜਦੋਂ ਉਸ ਲੋਕਾਂ ਨੇ ਉਸ ਦਾ ਲੂਮੀਨਾਟੀ ਨਾਲ ਜੁੜੇ ਹੋਣ ਦਾ ਮਜ਼ਾਕ ਉਡਾਇਆ ਤੇ ਉਸਨੇ ਹਾਸੇ-ਹਾਸੇ ਦੇ ਵਿੱਚ ਆਪਣੇ ਟੂਰ ਦਾ ਨਾਂ ਦਿਲ ਲੂਮੀਨਾਟੀ ਰੱਖਿਆ। ਇਸ ਸੰਬੰਧੀ ਦਲਜੀਤ ਐਪਲ ਸਟੂਡੀਓ ਦੇ ਵਿੱਚ ਪਹੁੰਚੇ, ਜਿੱਥੇ ਉਹਨਾਂ ਦਾ ਸਵਾਗਤ ਵੀ ਭਾਰਤੀ ਤੌਰ ਤਰੀਕੇ ਦੇ ਨਾਲ ਚੁਗਾਠਾਂ 'ਤੇ, ਦਰਵਾਜ਼ੇ 'ਤੇ ਜਾਂ ਮੁਹਾਠਾਂ 'ਤੇ ਸਰ੍ਹੋਂ ਦਾ ਤੇਲ ਚੋ ਕੇ ਕੀਤਾ ਗਿਆ। ਜਿਉਂ ਹੀ ਉਹ ਸਟੂਡੀਓ ਦੇ ਵਿੱਚ ਅੰਦਰ ਆਇਆ, ਪਰੰਪਰਕ ਪੰਜਾਬੀ ਅੰਦਾਜ਼ ਦੇ ਵਿੱਚ ਜ਼ਮੀਨ 'ਤੇ ਸਰ੍ਹੋਂ ਦਾ ਤੇਲ ਸੁੱਟ ਕੇ ਉਸ ਦਾ ਸਵਾਗਤ ਤੇਲ ਚੋ ਕੇ ਕੀਤਾ ਗਿਆ। ਜਿਸ ਦੌਰਾਨ ਦਿਲ ਲੂਮੀਨਾਟੀ ਟੂਰ ਦੇ ਦੌਰਾਨ ਪੰਜਾਬੀ ਸੰਗੀਤ ਦੇ ਇਤਿਹਾਸ ਦਾ ਇਹ ਸਭ ਤੋਂ ਵੱਡਾ ਗਾਇਕ ਸਾਬਤ ਹੋਇਆ। ਜ਼ਿਕਰ ਖਾਸ ਹੈ ਕਿ ਅਪ੍ਰੈਲ 2024 ਦੇ ਵਿੱਚ ਸ਼ੁਰੂ ਹੋਏ ਇਸ ਸਫ਼ਰ ਦੇ ਵਿੱਚ ਦਲਜੀਤ ਨੇ ਭਾਰਤ, ਨਾਰਥ ਅਮਰੀਕਾ, ਯੂਰਪ ਅਤੇ ਮਿਡਲ ਈਸਟ ਦੇ ਕਈ ਸ਼ਹਿਰਾਂ ਦੇ ਵਿੱਚ ਆਪਣੀ ਪਰਫਾਰਮੈਂਸ ਦਿਖਾਈ ਸੀ। ਜਿਸ ਤਰ੍ਹਾਂ ਨਾਰਥ ਅਮਰੀਕਾ ਦੇ ਵਿੱਚ ਉਸਨੇ 38 ਮਿਲੀਅਨ ਡਾਲਰ ਤੇ ਭਾਰਤ ਵਿੱਚ 34.5 ਮਿਲੀਅਨ ਡਾਲਰ ਤੇ ਕੁੱਲ ਮਿਲਾ ਕੇ 137 ਮਿਲੀਅਨ ਡਾਲਰ ਦਾ ਇਹ ਟੂਰ ਕਾਰੋਬਾਰ ਕੀਤਾ ਸੀ ਤੇ ਅਜੇ ਤੱਕ ਕੋਈ ਵੀ ਪੰਜਾਬੀ ਕਲਾਕਾਰ ਆਪਣੇ ਬਿਜ਼ਨਸ ਨੂੰ ਇੱਥੋਂ ਤੱਕ ਨਹੀਂ ਲਿਜਾ ਸਕਿਆ। ਤੇ ਉਧਰ ਕਰਨ ਔਜਲਾ, ਜਿਸ ਨੇ ਆਪਣੇ ਗੀਤ ਦੇ ਵਿੱਚ ਮਾਂ ਦੇ ਰਿਸ਼ਤੇ ਬਾਰੇ ਭੱਦੇ ਲਫ਼ਜ਼ਾਂ ਦਾ ਇਸਤੇਮਾਲ ਕੀਤਾ ਸੀ, ਉਹ ਵੀ ਵਿਦੇਸ਼ ਤੋਂ ਭਾਰਤ ਪੁੱਜਿਆ। ਹਾਲਾਂਕਿ ਵਿਮਨ ਕਮਿਸ਼ਨ ਨੇ ਉਸ ਨੂੰ ਤਲਬ ਕੀਤਾ। ਹਾਲਾਂਕਿ ਆਨਲਾਈਨ ਸੁਣਵਾਈ ਦੇ ਦੌਰਾਨ ਉਸ ਨੇ ਮਾਫੀ ਵੀ ਮੰਗੀ ਹੈ, ਜਿਸ ਦੌਰਾਨ ਇਹ ਗਾਇਕ ਵਿਵਾਦਾਂ ਦੇ ਵਿੱਚ ਹੈ। ਉਧਰ ਦਿੱਲੀ ਦੇ ਵਿੱਚ ਰੈਪਰ ਬਾਦਸ਼ਾਹ ਦੇ ਕਲੱਬ 'ਤੇ ਧਮਾਕਾ ਕਰਨ ਦੇ ਮਾਮਲੇ 'ਚ ਦਿੱਲੀ ਪੁਲਿਸ ਨੇ ਇੱਕ ਵਿਅਕਤੀ ਨੂੰ ਫੜਿਆ, ਜਿਸ ਦਾ ਤਾਲੁਕ ਗੈਂਗਸਟਰ ਗੋਲਡੀ ਬਰਾੜ ਨਾਲ ਦੱਸਿਆ ਜਾ ਰਿਹਾ ਹੈ। ਜ਼ਿਕਰ ਖਾਸ ਹੈ ਕਿ ਚੰਡੀਗੜ੍ਹ ਦੇ ਦੋ ਕਲੱਬਾਂ 'ਤੇ ਵਿਸਫੋਟ ਹੋਇਆ ਸੀ, ਦਿੱਲੀ ਪੁਲਿਸ ਦੀ ਸਪੈਸ਼ਲ ਸੈੱਲ ਨੇ 2024 ਸਥਿਤ ਚੰਡੀਗੜ੍ਹ ਦੇ ਵਿੱਚ ਰੈਪਰ ਤੇ ਗਾਇਕ ਬਾਦਸ਼ਾਹ ਦੇ ਨਾਈਟ ਕਲੱਬ ਦੇ ਬਾਹਰ ਹੋਏ ਧਮਾਕੇ ਦੇ ਮਾਮਲੇ 'ਚ ਇਸ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਹੈ, ਜੋ ਪੰਜਾਬ ਦੇ ਫਰੀਦਕੋਟ ਦਾ ਰਹਿਣ ਵਾਲਾ ਦੀਪਕ ਨਾਂ ਦਾ ਵਿਅਕਤੀ ਹੈ, ਜਿਸ ਦਾ ਸਬੰਧ ਗੋਲਡੀ ਬਰਾੜ ਨਾਲ ਦੱਸਿਆ ਜਾ ਰਿਹਾ ਹੈ। ਦੀਪਕ ਕਥਿਤ ਤੌਰ ਤੇ ਕੈਨੇਡਾ ਦੇ ਵਿੱਚ ਵਿਚਰ ਰਹੇ ਗੈਂਗਸਟਰ ਗੋਲਡੀ ਬਰਾੜ ਦਾ ਕਰੀਬੀ ਹੈ ਤੇ ਉਸ ਦੇ ਇਸ਼ਾਰੇ ਤੇ ਇਸ ਨੇ ਇਸ ਕਾਰਵਾਈ ਨੂੰ ਅੰਜਾਮ ਦਿੱਤਾ ਹੈ। ਗੋਲਡੀ ਬਰਾੜ ਲਾਰੈਂਸ ਬਿਸ਼ਨੋਈ ਗੈਂਗ ਦਾ ਅਹਿਮ ਮੈਂਬਰ ਦੱਸਿਆ ਜਾ ਰਿਹਾ ਹੈ। ਜ਼ਿਕਰ ਖਾਸ ਹੈ ਕਿ 26 ਦਸੰਬਰ 2024 ਨੂੰ ਚੰਡੀਗੜ੍ਹ ਦੇ ਦੋ ਪ੍ਰਸਿੱਧ ਨਾਈਟ ਕਲੱਬਾਂ ਤੇ ਇਹ ਧਮਾਕਾ ਹੋਇਆ ਸੀ, ਜੋ ਫਿਰੌਤੀ ਕਾਂਡ ਨਾਲ ਸੰਬੰਧਿਤ ਸੀ। ਆਮ ਆਦਮੀ ਪਾਰਟੀ ਦੀ ਲੁਧਿਆਣਾ ਤੋਂ ਇੱਕ ਐਮਐਲਏ ਪਿਛਲੇ ਦਿਨੀ ਲੈਜਿਸਲੇਟਰਾਂ ਦੇ ਇੱਕ ਸਮਾਗਮ ਦੇ ਵਿੱਚ ਹਿੱਸਾ ਲੈਣ ਦੇ ਲਈ ਆਪਣੇ ਪਰਿਵਾਰ, ਆਪਣੇ ਪਤੀ ਅਤੇ ਆਪਣੇ ਬੇਟੇ ਸਮੇਤ ਅਮਰੀਕਾ ਤੇ ਦੌਰੇ ਤੇ ਗਈ ਸੀ ਤੇ ਉਸ ਦੌਰਾਨ ਵਾਪਸ ਆਉਂਦਿਆਂ ਉਸ ਦਾ ਖਨੌਰੀ ਦੇ ਲਾਗੇ ਇੱਕ ਕਾਰ ਹਾਦਸਾ ਹੋਇਆ, ਜਿਸ ਦੇ ਵਿੱਚ ਇਹ ਐਮਐਲਏ ਬੀਬੀ ਚੀਮਾ ਅਤੇ ਉਸ ਦਾ ਗਨਮੈਨ ਜ਼ਖਮੀ ਹੋਇਆ। ਹਾਲਾਂਕਿ ਉਸ ਨੂੰ ਇਲਾਜ ਦੇ ਵਾਸਤੇ ਪਹਿਲਾਂ ਕੈਂਥਲ, ਫਿਰ ਲੁਧਿਆਣੇ ਦੇ ਵਿੱਚ ਦਾਖਲ ਕਰਵਾਇਆ ਗਿਆ। ਆਮ ਆਦਮੀ ਪਾਰਟੀ ਨਾਲ ਸੰਬੰਧਿਤ ਹੋਣ ਦੀ ਬਿਨਾਅ ਤੇ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਜੇ ਐਂਟੀ ਇਨਕੰਬੈਂਸੀ ਵੇਖੀ ਜਾਵੇ ਜਾਂ ਪੰਜਾਬੀ ਲੋਕਾਂ ਦਾ ਸੁਭਾਅ ਵੇਖਿਆ ਜਾਵੇ ਤਾਂ ਵਾਕਈ ਸ਼ਰਮਨਾਕ ਲੱਗਦਾ ਹੈ। ਹਾਦਸੇ ਦੇ ਵਿੱਚ ਜ਼ਖਮੀ ਹੋਈ ਇਸ ਬੀਬੀ ਦੇ ਬਾਰੇ ਸੋਸ਼ਲ ਸਾਈਟਸ ਤੇ ਬਹੁਤ ਹੀ ਭੱਦੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ। ਇਸ ਸੰਬੰਧੀ ਉਸ ਨੂੰ ਖਨੌਰੀ ਦੇ ਵਿੱਚ ਹੋਏ ਹਾਦਸੇ ਦੇ ਮੁਤਲਕ ਇੱਥੋਂ ਤੱਕ ਵੀ ਕਿਹਾ ਜਾ ਰਿਹਾ ਕਿ ਖਨੌਰੀ ਦੇ ਵਿੱਚ ਉਸ ਦੀ ਸਰਕਾਰ ਨੇ, ਜਾਣੀ ਕਿ ਆਮ ਆਦਮੀ ਪਾਰਟੀ ਸਰਕਾਰ ਨੇ ਕਿਸਾਨਾਂ ਦੀ ਬਿਨਾਂ ਵਜ੍ਹਾ ਕੁੱਟਮਾਰ ਕੀਤੀ ਸੀ ਤੇ ਉਹਨਾਂ ਦੀਆਂ ਟਰਾਲੀਆਂ ਚੋਰੀ ਕੀਤੀਆਂ ਸਨ, ਜਿਸ ਦੌਰਾਨ ਕੁਦਰਤ ਨੇ ਉਹਨਾਂ ਨੂੰ ਖਨੌਰੀ ਦੇ ਵਿੱਚ ਹੀ ਸਜ਼ਾ ਦਿੱਤੀ ਹੈ। ਦੁਸ਼ਮਣ ਮਰੇ ਨਾ ਖੁਸ਼ੀ ਮਨਾਈਏ, ਸੱਜਣਾ ਵੀ ਮਰ ਜਾਣਾ, ਸਿਖਰਾਂ ਤੇ ਦਿਨ ਗਿਆ ਮੁਹੰਮਦ, ਆਖਰ ਨੂੰ ਡੁੱਬ ਜਾਣਾ। ਕਦੇ ਪੰਜਾਬ ਇਸ ਫਲਸਫੇ ਦਾ ਧਾਰਨੀ ਸੀ, ਪਰ ਹੁਣ ਜਿਸ ਤਰ੍ਹਾਂ ਦੀ ਸਥਿਤੀ ਬਣ ਰਹੀ ਹੈ ਕਿ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਜਾਂ ਸੱਤਾਧਾਰੀ ਧਿਰ ਨਾਲ ਸੰਬੰਧਿਤ ਜੇ ਕੋਈ ਵਿਅਕਤੀ ਜਾਨਲੇਵਾ ਹਾਦਸੇ ਦਾ ਸ਼ਿਕਾਰ ਹੁੰਦਾ ਜਾਂ ਹਸਪਤਾਲ ਦਾਖਲ ਹੁੰਦਾ ਤਾਂ ਉਸ ਦੀ ਮੌਤ ਦੇ ਬਾਰੇ ਵੀ ਮਜ਼ਾਕ ਕੀਤਾ ਜਾਂਦਾ ਹੈ। ਜਿਸ ਦੌਰਾਨ ਇਸ ਵਿਧਾਨ ਸਭਾ ਸੀਟ ਲੁਧਿਆਣਾ ਤੋਂ ਆਮ ਆਦਮੀ ਪਾਰਟੀ ਦੀ ਵਿਧਾਇਕ ਰਜਿੰਦਰਪਾਲ ਕੌਰ ਛੀਨਾ ਦੀ ਹਾਦਸੇ ਤੋਂ ਬਾਅਦ ਤਸਵੀਰ ਜਨਤਕ ਹੋਈ ਹੈ, ਜਿਸ ਦੌਰਾਨ ਉਸ ਦੇ ਚਿਹਰੇ ਤੇ 35 ਦੇ ਕਰੀਬ 45 ਦੇ ਕਰੀਬ ਟਾਂਕੇ ਲੱਗੇ ਨੇ। ਖਨੌਰੀ ਬਾਰਡਰ ਦੇ ਕੋਲ ਉਸ ਦੀ ਇਨੋਵਾ ਕਾਰ ਇੱਕ ਡਿਵਾਈਡਰ ਨਾਲ ਟਕਰਾ ਗਈ ਸੀ, ਜਿਸ ਦੌਰਾਨ ਇਸ ਦੇ ਵਿੱਚ ਵਿਧਾਇਕ ਰਜਿੰਦਰਪਾਲ ਕੌਰ ਛੀਨਾ, ਜੋ ਲੁਧਿਆਣਾ ਤੋਂ ਆਮ ਆਦਮੀ ਪਾਰਟੀ ਦੀ ਵਿਧਾਇਕ ਹੈ ਤੇ ਉਸ ਦਾ ਗਨਮੈਨ ਜ਼ਖਮੀ ਹੋਇਆ ਸੀ। ਉਸ ਨੂੰ ਪਹਿਲਾਂ ਕੈਂਥਲ ਤੇ ਫਿਰ ਲੁਧਿਆਣਾ ਰੈਫਰ ਕੀਤਾ ਗਿਆ। 2022 ਦੀ ਹੋਈ ਵਿਧਾਨ ਸਭਾ ਚੋਣ ਦੇ ਵਿੱਚ ਪਹਿਲੀ ਵਾਰੀ ਵਿਧਾਇਕ ਬਣੀ ਸੀ। ਜਿਸ ਦੌਰਾਨ ਵਿਧਾਇਕ ਛੀਨਾ ਅਮਰੀਕਾ ਦੇ ਵਿੱਚ ਹੋਏ ਸਮਾਗਮ ਤੋਂ ਬਾਅਦ ਵਾਪਸ ਪਰਤੀ ਸੀ ਆਪਣੇ ਪਰਿਵਾਰ ਸਮੇਤ। 3 ਅਗਸਤ ਦੀ ਕਾਨਫਰੰਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਅਮਰੀਕਾ ਗਈ ਸੀ ਤੇ ਮੰਗਲਵਾਰ ਦੇਰ ਰਾਤ ਦਿੱਲੀ ਤੋਂ ਏਅਰਪੋਰਟ ਤੇ ਜਦੋਂ ਵਾਪਸ ਆ ਰਹੇ ਸੀ ਆਪਣੇ ਪਤੀ, ਆਪਣੇ ਬੇਟੇ ਤੇ ਗਨਮੈਨ ਨਾਲ, ਤਾਂ ਉਹ ਇਸ ਹਾਦਸੇ ਦਾ ਸ਼ਿਕਾਰ ਹੋਈ, ਜਿਸ ਦੌਰਾਨ ਸੋਸ਼ਲ ਸਾਈਟਸ ਤੇ ਉਸ ਨੂੰ ਇਸ ਤਰ੍ਹਾਂ ਟਰੋਲ ਕੀਤਾ ਜਾ ਰਿਹਾ ਤੇ ਉਸ ਦੀ ਜ਼ਿੰਦਗੀ ਤੇ ਮੌਤ ਬਾਰੇ ਬੇਹੱਦ ਭੱਦੀਆਂ ਟਿੱਪਣੀਆਂ ਵੀ ਹੋ ਰਹੀਆਂ ਨੇ। ਸੋਸ਼ਲ ਸਾਈਟਸ ਕਈ ਵਾਰੀ ਸਿਆਪੇ ਦਾ ਕਾਰਨ ਵੀ ਬਣਦੀ ਹੈ। ਬਠਿੰਡਾ ਚੰਡੀਗੜ੍ਹ ਰੂਟ ਤੇ ਰੋਡਵੇਜ਼ ਦੀ ਬੱਸ ਚਲਾਉਂਦਾ ਇੱਕ ਡਰਾਈਵਰ ਸਟੀਅਰਿੰਗ ਤੇ ਸੈੱਲਫੋਨ ਰੱਖ ਕੇ ਕੋਈ ਰੀਲ ਵੇਖ ਰਿਹਾ ਸੀ, ਜਿਸ ਦੌਰਾਨ ਕਿਸੇ ਨੇ ਵੀਡੀਓ ਬਣਾ ਕੇ ਵਾਇਰਲ ਕੀਤੀ ਤਾਂ ਰੋਡਵੇਜ਼ ਵਿਭਾਗ ਵੱਲੋਂ ਉਸ ਨੂੰ ਜੌਬ ਤੋਂ ਮੁਅੱਤਲ ਕੀਤਾ ਗਿਆ। ਇਸੇ ਤਰ੍ਹਾਂ ਐਜੂਕੇਸ਼ਨ ਵਿਭਾਗ ਦਾ ਇੱਕ ਸਿੱਖਿਆ ਅਫਸਰ ਜੋ ਆਪਣੀ ਵਾਈਫ ਦੇ ਨਾਲ ਆਪਣੀ ਐਨੀਵਰਸਰੀ ਮਨਾ ਰਿਹਾ ਸੀ, ਹਾਲਾਂਕਿ ਇਹ ਪੁਰਾਣੀ ਵੀਡੀਓ ਸੀ, ਇਸ ਵੀਡੀਓ ਦੇ ਦੁਆਰਾ ਵਾਇਰਲ ਹੋਣ ਤੋਂ ਬਾਅਦ ਸਿੱਖਿਆ ਵਿਭਾਗ ਨੇ ਐਕਸ਼ਨ ਲੈਂਦੇ ਹੋਏ ਇਸ ਮੋਗਾ ਦੇ BOP ਨੂੰ ਸਸਪੈਂਡ ਕਰ ਦਿੱਤਾ, ਜੋ ਆਪਣੇ ਦਫ਼ਤਰ ਦੇ ਵਿੱਚ ਹੀ ਆਪਣੀ ਪਤਨੀ ਨਾਲ ਇੱਕ ਮਿਊਜ਼ਿਕ ਤੇ ਨੱਚ ਰਿਹਾ ਸੀ। ਮੋਗਾ ਜ਼ਿਲ੍ਹੇ ਦੇ ਬਾਘਾ ਪੁਰਾਣਾ ਦੀ ਇਸ ਵੀਡੀਓ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋਈ, ਹਾਲਾਂਕਿ ਇਹ ਪੁਰਾਣੀ ਵੀਡੀਓ ਸੀ, ਜਿਸ ਦੇ ਵਿੱਚ ਬਲਾਕ ਐਜੂਕੇਸ਼ਨ ਪ੍ਰਾਇਮਰੀ ਅਧਿਕਾਰੀ ਦੇਵੀ ਪ੍ਰਸਾਦ ਆਪਣੇ ਦਫ਼ਤਰ ਦੇ ਵਿੱਚ ਆਪਣੀ ਪਤਨੀ ਨਾਲ ਹੀ ਨਾਚ ਕਰ ਰਿਹਾ ਸੀ। ਦੇਵੀ ਪ੍ਰਸਾਦ ਦਾ ਕਹਿਣਾ ਸੀ ਕਿ ਉਹ ਇਲੈਕਸ਼ਨ ਡਿਊਟੀ ਤੇ ਸੀ, ਜਿਸ ਕਾਰਨ ਉਸ ਨੇ ਆਪਣੀ ਐਨੀਵਰਸਰੀ ਮਨਾਉਣ ਲਈ ਆਪਣੀ ਪਤਨੀ ਨੂੰ ਆਪਣੇ ਦਫ਼ਤਰ ਸੱਦ ਲਿਆ ਸੀ ਤੇ ਜਿਸ ਦੇ ਵਿੱਚ ਕੁਝ ਵੀ ਅਸ਼ਲੀਲਤਾ ਨਹੀਂ, ਸਿਰਫ ਉਹ ਇੱਕ ਗਾਣੇ ਤੇ ਆਪਣੇ ਨਾਚ ਕਰ ਰਹੇ ਨੇ। ਪਰ ਇਸ ਸੰਬੰਧੀ ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਸਿੱਖਿਆ ਵਿਭਾਗ ਦੀ ਛਵੀ ਨੂੰ ਖਰਾਬ ਕਰਨ ਦੀ ਬਿਨਾਹ ਤੇ, ਡਿਊਟੀ ਦੇ ਵਿੱਚ ਕੁਤਾਹੀ ਕਰਨ ਦੀ ਬਿਨਾਹ ਤੇ ਇਸ ਸਿੱਖਿਆ ਅਧਿਕਾਰੀ ਦੇਵੀ ਪ੍ਰਸਾਦ ਨੂੰ ਮੁਅੱਤਲ ਕਰ ਦਿੱਤਾ ਹੈ। ਤੇ ਉਧਰ ਸਿੱਖਿਆ ਮੰਤਰੀ ਹਰਜੋਤ ਬੈਂਸ, ਜੋ ਪਿਛਲੇ ਦਿਨੀ ਜੰਮੂ ਕਸ਼ਮੀਰ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਸਮਾਗਮਾਂ ਦੇ ਦੌਰਾਨ ਇੱਕ ਪੰਜਾਬੀ ਗਾਇਕ ਵੀਰ ਸਿੰਘ ਵੱਲੋਂ ਅਸੱਭਿਅਕ ਗੀਤ ਗਾਇਆ ਸੀ, ਉਸ ਮਾਮਲੇ ਦੇ ਵਿੱਚ ਸ੍ਰੀ ਅਕਾਲ ਤਖਤ ਤੋਂ ਸਜ਼ਾ ਯਾਫਤਾ ਹੋਏ ਨੇ, ਜਿਨ੍ਹਾਂ ਨੇ ਆਪਣੀ ਪੂਰੀ ਬਣਦੀ ਸਜ਼ਾ ਭੁਗਤ ਕੇ ਗੁਰੂ ਚਰਨਾਂ ਦੇ ਵਿੱਚ ਮੁੜ ਹਾਜ਼ਰੀ ਲਵਾਈ ਹੈ। ਸਾਡੇ ਇਹਨਾਂ ਪ੍ਰੋਗਰਾਮਾਂ ਨੂੰ ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਵਜੇ ਤੋਂ ਲੈ ਕੇ 8:30 ਵਜੇ ਤੱਕ ਤੁਸੀਂ ਲਾਈਵ ਸੁਣਦੇ ਹੋ। ਇਸ ਪ੍ਰੋਗਰਾਮ ਦਾ ਲਿੰਕ ਮੰਗਵਾਉਣ ਵਾਸਤੇ ਤੇ ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਨ ਵਾਸਤੇ ਪਟਿਆਲਾ ਸਟੂਡੀਓ ਦਾ ਨੰਬਰ 98763 09655 ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਆਪਣੀ ਬਣਦੀ ਸਜ਼ਾ ਪੂਰੀ ਕਰਨ ਤੋਂ ਬਾਅਦ ਦਰਬਾਰ ਸਾਹਿਬ ਮੱਥਾ ਟੇਕਿਆ, ਜੁੱਤੇ ਸਾਫ਼ ਕੀਤੇ ਤੇ ਇਸ ਮੁਤੱਲਕ ਆਪਣੀ ਅਕਾਲ ਤਖਤ ਵੱਲੋਂ ਦਿੱਤੀ ਸਜ਼ਾ ਨੂੰ ਪੂਰਾ ਕਰ ਲਿਆ। ਅੰਮ੍ਰਿਤਸਰ ਦੇ ਵਿੱਚੋਂ ਦੋ ਫੈਕਟਰੀਆਂ ਦੇ ਵਿੱਚ ਲੱਗੀ ਅੱਗ ਨੂੰ 6 ਘੰਟੇ ਤੋਂ ਬਾਅਦ ਵੀ ਕਾਬੂ ਨਹੀਂ ਕੀਤਾ ਜਾ ਸਕਿਆ। ਹਾਲਾਂਕਿ ਇਹਨਾਂ ਫੈਕਟਰੀਆਂ ਦਾ ਬਹੁਤ ਸਾਰਾ ਕੀਮਤੀ ਸਮਾਨ ਸੜ ਕੇ ਸੁਆਹ ਹੋ ਗਿਆ। ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ। ਦੱਸਿਆ ਜਾ ਰਿਹਾ ਕਿ ਅੰਮ੍ਰਿਤਸਰ ਦੀਆਂ ਦੋ ਫੈਕਟਰੀਆਂ ਨਾਲ ਨਾਲ ਨੇ, ਜਿਨ੍ਹਾਂ ਦੇ ਵਿੱਚ ਪਲਾਸਟਿਕ ਦਾ ਸਮਾਨ ਤਿਆਰ ਹੁੰਦਾ ਹੈ। ਫੈਕਟਰੀ ਅੰਦਰ ਜਿੰਨਾ ਵੀ ਸਮਾਨ ਸੀ ਸਾਰਾ ਸੜ ਕੇ ਸੁਆਹ ਹੋ ਗਿਆ। ਹਾਲਾਂਕਿ ਫੈਕਟਰੀ ਮਾਲਕ ਨੇ ਫਾਇਰ ਬ੍ਰਿਗੇਡ ਦੇ ਨਾਲ ਮਿਲ ਕੇ ਅੱਗ ਬੁਝਾਉਣ ਦੀ ਪੁਰਜ਼ੋਰ ਕੋਸ਼ਿਸ਼ ਕੀਤੀ, ਪਰ ਅੱਗ ਇੰਨੀ ਭਿਆਨਕ ਸੀ ਕਿ ਫਾਇਰ ਵਿਭਾਗ ਦੇ ਵੀ ਕਾਬੂ ਨਹੀਂ ਆਈ। ਲਓ ਦੋਸਤੋ, ਇਸ ਦੇ ਨਾਲ ਹੀ ਫਿਰ ਆਪਣੇ ਦੋਸਤ Parminder Singh Tiwana ਨੂੰ ਖਬਰਾਂ ਦਾ ਇਹ ਬੁਲੇਟਿਨ ਇੱਥੇ ਹੀ ਸਮਾਪਤ ਕਰਨ ਦੀ ਦਿਓ ਆਗਿਆ। ਪ੍ਰੋਗਰਾਮ ਚੰਗਾ ਲੱਗਾ, ਅੱਗੇ ਸ਼ੇਅਰ ਤੇ ਸਾਂਝਾ ਜ਼ਰੂਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ। ਜੁੜੇ ਰਹੋ Tiwana Radio ਦੇ ਨਾਲ।